ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਮਾਰਕੀਟ ਕਮੇਟੀ ਕਾਦੀਆਂ ਦੇ ਅਧੀਨ ਜਿਹੜੀਆਂ ਪੰਜ ਪ੍ਰਮੁੱਖ ਸੜਕਾਂ ਆਉਂਦੀਆਂ ਨੇ, ਅੱਜ ਉਹਨਾਂ ਦੇ ਜਿਹੜੇ ਆ ਰਿਪੇਅਰ ਦੇ, ਸਪੈਸ਼ਲ ਰਿਪੇਅਰ ਦੇ ਨੀਂਹ ਪੱਥਰ ਦੇ ਕੰਮ ਸ਼ੁਰੂ ਕੀਤੇ ਗਏ ਆ। ਅੱਜ ਅਸੀਂ ਜਿੱਥੇ ਵਿਰਾਜਮਾਨ ਆ, ਪਿੰਡ ਬਸਰਾਵਾਂ ਪਿੰਡ ਦੀ ਜਿਹੜੀ ਫਿਰਨੀ ਆ, ਗੁਰਦੁਆਰਾ ਬੋਹੜੀ ਸਾਹਿਬ ਤੱਕ ਜਿਹੜੀ ਜਾਂਦੀ ਆ, 3 ਕਿਲੋਮੀਟਰ ਦੀ ਲੈਂਥ ਆ ਔਰ ਤਕਰੀਬਨ 45 ਲੱਖ ਰੁਪਇਆ ਜਿਹੜਾ ਇਹਦੇ ਤੇ ਖਰਚਾ ਆਉਣਾ। ਇਹਦੇ ਤੋਂ ਇਲਾਵਾ ਇਸ ਤੋਂ ਪਹਿਲੋਂ ਅਸੀਂ ਕਾਦੀਆਂ ਸ਼ਹਿਰ 'ਚ ਜਿਹੜੀ ਕਾਦੀਆਂ ਤੋਂ ਬੁੱਟਰ ਕਲਾਂ ਤੱਕ ਰੋਡ ਜਾਂਦੀ ਆ, ਤਕਰੀਬਨ 4 ਕਿਲੋਮੀਟਰ, ਉਹਦਾ ਰਿਪੇਅਰ ਦਾ ਨੀਂਹ ਪੱਥਰ ਰੱਖਿਆ। ਉਸ ਤੋਂ ਪਹਿਲੋਂ ਜਿਹੜੀ ਆ ਕਾਦੀਆਂ ਸ਼ਹਿਰ ਤੋਂ ਸਿਵਲ ਹਸਪਤਾਲ ਨੂੰ ਰੋਡ ਜਾਂਦੀ ਆ, ਉਹਦਾ ਨੀਂਹ ਪੱਥਰ ਰੱਖਿਆ ਗਿਆ। ਔਰ ਇਹਦੇ ਤੋਂ ਇਲਾਵਾ ਦੋ ਨੀਂਹ ਪੱਥਰ ਹੋਰ ਰੱਖਣੇ ਨੇ, ਪਿੰਡ ਕੋਟ ਟੋਡਰਮਲ ਦੀ ਜਿਹੜੀ ਫਿਰਨੀ ਆ ਉਹਦਾ ਤੇ ਭਿੱਟੇਵੱਢ ਤੇ ਨਿਮਾਣਾ ਰੋਡ ਜਿਹੜਾ, ਇਹਨਾਂ ਪੰਜ ਸੜਕਾਂ ਦੇ ਜਿਹੜੇ ਆ ਉਹ ਨੀਂਹ ਪੱਥਰ ਰੱਖੇ ਜਾਣੇ ਆ ਔਰ ਤਕਰੀਬਨ 1.5 ਕੁ ਕਰੋੜ ਰੁਪਏ ਦੀ ਲਾਗਤ ਨਾਲ ਇਹ ਸਾਰੇ ਕੰਮਾਂ ਦੇ ਜਿਹੜੇ ਆ ਉਹ ਖਰਚਾ ਆਉਣਾ। ਔਰ ਇਹਦੇ ਨਾਲ ਨਾਲ 6 ਸਾਲ ਦਾ ਜਿਹੜਾ ਕੰਟਰੈਕਟ ਜਿਹੜਾ ਵਾ ਰਿਪੇਅਰ ਦਾ ਵੀ, ਉਹ ਵੀ ਠੇਕੇਦਾਰ ਦੇ ਨਾਲ ਹੋਇਆ ਵਾ। 20% ਪੇਮੈਂਟ ਉਹਨਾਂ ਦੀ ਰਿਜ਼ਰਵ ਰੱਖੀ ਜਾਏਗੀ ਕਿ ਕੱਲ੍ਹ ਨੂੰ ਇਸ ਵਕਫੇ ਦੇ ਵਿੱਚ ਜੇ ਸੜਕ ਖਰਾਬ ਹੁੰਦੀ ਆ ਤੇ ਠੇਕੇਦਾਰ ਜਿਹੜਾ ਵਾ ਉਹ ਬਾਉਂਡ ਹੋਊਗਾ ਸੜਕ ਨੂੰ ਰਿਪੇਅਰ ਕਰਨ ਦੇ ਲਈ। ਸੋ ਬਹੁਤ ਵਧੀਆ ਢੰਗ ਦੇ ਨਾਲ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਸੜਕਾਂ ਦਾ ਕੰਮ ਚੱਲ ਰਿਹਾ, ਕਿਉਂਕਿ ਪਿਛਲੇ 12 ਸਾਲ ਤੋਂ ਇੱਕ ਵੀ ਸੜਕ ਵਿਧਾਨ ਸਭਾ ਹਲਕਾ ਕਾਦੀਆਂ 'ਚ ਰਿਪੇਅਰ ਨਹੀਂ ਸੀ ਹੋਈ, ਬਹੁਤ ਖਸਤਾ ਹਾਲਤ 'ਚ ਨੇ। ਖਾਸ ਕਰਕੇ ਜਿਹੜਾ 5 ਸਾਲ ਪਿਛਲਾ ਕਾਂਗਰਸ ਦਾ ਕਾਰਜਕਾਲ ਰਿਹਾ, ਇੱਕ ਵੀ ਸੜਕ ਰਿਪੇਅਰ ਬੜੀ ਦੂਰ ਦੀ ਗੱਲ ਆ, ਕਿਤੇ ਕੋਈ ਪੈਚ ਤੱਕ ਕਿਸੇ ਸੜਕ ਤੇ ਨਹੀਂ ਲੱਗਾ, ਕਿਤੇ ਬੱਜਰ ਤੱਕ ਨਹੀਂ ਕਿਸੇ ਸੜਕ ਤੇ ਖਿਲਾਰਿਆ ਗਿਆ। ਸੋ ਉਹਦੇ ਕਰਕੇ ਬਹੁਤ ਖਸਤਾ ਹਾਲਤ ਹੈ ਕਾਦੀਆਂ ਹਲਕੇ ਦੀ ਸੜਕਾਂ ਦੀ। ਸੋ ਇੱਕ ਇੱਕ ਕਰਕੇ ਮੈਂ ਤੁਹਾਨੂੰ ਅੱਜ ਇੱਥੇ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ 3-4 ਮਹੀਨੇ ਦੇ ਵਿੱਚ ਵਿੱਚ ਇੱਕ ਵੀ ਰੋਡ ਵਿਧਾਨ ਸਭਾ ਹਲਕਾ ਕਾਦੀਆਂ ਦੀ ਇਹੋ ਜਿਹੀ ਨਹੀਂ ਰਹੇਗੀ ਜਿਹਦੀ ਰਿਪੇਅਰ ਨਹੀਂ ਹੋਊਗੀ। ਸਾਰੀਆਂ ਹੀ ਸੜਕਾਂ ਜਿਹੜੀਆਂ ਇੱਕ ਇੱਕ ਕਰਕੇ ਔਰ ਤਕਰੀਬਨ 100 ਕਰੋੜ ਤੋਂ ਪਲੱਸ ਦੀ ਅਮਾਉਂਟ ਜਿਹੜੀ ਆ ਇਹਨਾਂ ਸੜਕਾਂ ਦੇ ਰਿਪੇਅਰ ਦੀ ਪਾਸ ਹੋ ਚੁੱਕੀ ਆ। ਔਰ ਹੋਰ ਵੀ ਜਿੱਥਾਂ ਜਿੱਦਾਂ ਲੋਕ ਮੇਰੇ ਧਿਆਨ 'ਚ ਲਿਆ ਰਹੇ ਆ, ਉਹਨਾਂ ਦੀ ਅਸੀਂ ਪ੍ਰਪੋਜ਼ਲ ਬਣਾ ਕੇ, ਕੋਈ ਸੜਕ ਰਹਿ ਵੀ ਗਈ ਆ ਵਿਰਲੀ, ਤੇ ਉਹਨਾਂ ਦੇ ਵੀ ਅਸੀਂ ਪ੍ਰਪੋਜ਼ਲ ਬਣਾ ਕੇ ਜਿਹੜੇ ਆ ਨਾਲੋਂ ਨਾਲ ਮਹਿਕਮੇ ਨੂੰ ਭੇਜੀ ਜਾ ਰਹੇ ਆ। ਕੋਸ਼ਿਸ਼ ਇਹ ਆ ਕਿ ਸਾਰੀਆਂ ਹੀ ਸੜਕਾਂ ਜਿਹੜੀਆਂ ਨੇ ਉਹ ਰਿਪੇਅਰ ਹੋ ਜਾਣ। ਔਰ ਜਿੱਥੇ ਚੌੜੀਆਂ ਜਿਹੜੀਆਂ ਪ੍ਰਮੁੱਖ ਸੜਕਾਂ ਨੇ, ਖਾਸ ਕਰਕੇ ਕਾਦੀਆਂ ਤੋਂ ਧਾਰੀਵਾਲ ਰੋਡ ਜਿਹੜੀ ਆ, ਉਹ ਵੀ 18 ਫੁੱਟੀ ਮਨਜ਼ੂਰ ਹੋਈ ਆ। ਉਹਦਾ ਕੰਮ ਜਿਹੜਾ 11 ਫੁੱਟ ਤੋਂ 18 ਫੁੱਟ ਦਾ ਜਿਹੜਾ ਬੜੀ ਤੇਜ਼ੀ ਦੇ ਨਾਲ ਕੰਮ ਚੱਲ ਰਿਹਾ। ਉਹ ਵੀ 2 ਮਹੀਨੇ 'ਚ ਮੈਂ ਐਕਸੀਅਨ ਸਾਹਿਬ ਨਾਲ, ਐਸਈ ਸਾਹਿਬ ਨਾਲ ਵੀ ਗੱਲ ਕੀਤੀ, ਐਸਡੀਓ ਸਾਹਿਬ ਨਾਲ ਵੀ, ਕਿ ਇਹਨੂੰ ਜਿਹੜਾ ਨਾ ਮਿਡ ਨਵੰਬਰ ਤੋਂ ਪਹਿਲੋਂ ਪਹਿਲੋਂ ਜਿੰਨੇ ਕੰਮ ਸ਼ੁਰੂ ਕੀਤੇ ਆ, 2 ਮਹੀਨੇ ਦੀ ਡੈਡਲਾਈਨ ਦੇ ਕੇ ਜਿਹੜਾ ਮਿਡ ਨਵੰਬਰ ਤੱਕ ਇਹ ਸਾਰੀਆਂ ਹੀ ਸੜਕਾਂ ਜਿਹੜੀਆਂ ਇਹ ਮੁਕੰਮਲ ਕਰ ਲਈਆਂ ਜਾਣ, ਤਾਂ ਕਿ ਕੋਈ ਵੀ ਜਿਹੜਾ ਅਗਾਂਹ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਮੁਸ਼ਕਲ ਨਾ ਆਵੇ। ਇਸੇ ਤਰ੍ਹਾਂ ਜਿਹੜੀ ਕਾਦੀਆਂ ਹਰਚੋਵਾਲ ਰੋਡ ਆ, ਉਹਦੇ ਤੇ ਵੀ ਪ੍ਰੀਮਿਕਸ ਦਾ ਕੰਮ ਸ਼ੁਰੂ ਹੋ ਗਿਆ। ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਇਹ ਵੀ ਪ੍ਰੀਮਿਕਸ ਦਾ ਕੰਮ ਸਰਦੀਆਂ ਤੋਂ ਪਹਿਲੋਂ ਪਹਿਲੋਂ ਜਿਹੜਾ ਉਹ ਕੰਪਲੀਟ ਹੋ ਜਾਏਗਾ।
ਇੱਕ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਮੀਟਿੰਗ ਕੀਤੀ ਗਈ ਧਾਰੀਵਾਲ ਵਿੱਚ, ਵੋਟ ਚੋਰ ਦੀ ਗੱਲ, ਉਹਦੇ ਬਾਰੇ ਕੀ ਕਹਿਣਾ?
ਮੈਂ ਦੱਸਣਾ ਚਾਹੁੰਦਾ ਕਿ ਛੱਜ ਤੇ ਬੋਲੇ ਛਾਨਣੀ ਕੋ ਬੋਲੇ। ਇਹ ਬਾਜਵਾ ਪਰਿਵਾਰ ਤੇ ਆਪ ਵੋਟ ਚੋਰੀ ਕਰਦਾ ਰਿਹਾ ਸਾਰੀ ਉਮਰ। 1997 ਦੇ ਵਿੱਚ ਮੈਨੂੰ ਯਾਦ ਆ, ਜਦੋਂ ਬਾਜਵਾ ਸਾਹਿਬ ਕੈਬਨਿਟ ਮਿਨਿਸਟਰ ਸੀ PUNJAB ਸਰਕਾਰ 'ਚ, ਇਹਨਾਂ ਨੇ ਉਦੋਂ ਵਿਧਾਨ ਸਭਾ ਹਲਕਾ ਕਾਹਨੂੰਵਾਨ ਹੁੰਦਾ ਸੀ, 10,000 ਵੋਟ ਜਿਹੜੀ ਜਾਅਲੀ ਬਣਾਈ ਸੀ। ਔਰ ਉਦੋਂ ਮੇਰੇ ਸਵਰਗੀ ਪਿਤਾ ਜੀ ਨੇ, ਸੇਖਵਾਂ ਸਾਹਿਬ ਵੱਡਿਆਂ ਨੇ ਪ੍ਰੈਸ ਕਾਨਫਰੰਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਨ ਕਰਕੇ ਜਿਹੜੀ ਜਾਅਲੀ ਵੋਟ ਸੀ ਉਹ ਕਟਵਾਈ ਸੀਗੀ। ਸੋ ਇਹ ਤੇ ਆਪ ਇਸ ਗੱਲ ਦੇ ਦੋਸ਼ੀ ਨੇ ਤੇ ਦੂਸਰਿਆਂ ਨੂੰ ਕਾਹਦਾ ਦੋਸ਼ ਲਾ ਰਹੇ ਆ? ਹਾਂ, ਜਿਹੜਾ ਇੰਡੀਆ ਲੈਵਲ ਤੇ ਇਹ ਗੱਲ ਹੋਈ ਆ, ਬਹੁਤ ਮੰਦਭਾਗੀ ਆ। ਬਿਹਾਰ ਦੇ ਵਿੱਚ ਜੋ ਹੋਇਆ, ਲੱਖਾਂ ਹੀ ਜਿਹੜੇ ਆ ਜਾਅਲੀ ਵੋਟਰ ਬਣਾਏ ਗਏ, ਵੋਟਾਂ ਜਿਹੜੀਆਂ ਨੇ ਕੱਟੀਆਂ ਗਈਆਂ ਜਿਹੜੀਆਂ ਦੂਜੀ ਪਾਰਟੀ ਦੀਆਂ ਸੀਗੀਆਂ। ਇਸੇ ਤਰ੍ਹਾਂ ਦਿੱਲੀ ਦੇ ਵਿੱਚ ਵੀ ਜਿਹੜਾ ਵਾ ਉਹ ਧਾਂਦਲੀ ਹੋਈ ਆ ਬਹੁਤ ਵੱਡੀ, ਵੋਟਾਂ ਕੱਟੀਆਂ ਗਈਆਂ ਨੇ ਤੇ ਤਾਂ ਹੀ ਇਹ ਸਰਕਾਰਾਂ ਬਣਾਉਣ 'ਚ ਸਮਰੱਥ ਹੋਏ ਆ। ਸੋ ਇਹ ਡੈਮੋਕ੍ਰੇਸੀ ਦੇ ਲਈ ਬਹੁਤ ਵੱਡਾ ਜਿਹੜਾ ਵਾ ਖਤਰਾ ਪੈਦਾ ਹੋ ਗਿਆ। ਕਿਸੇ ਦੀ ਵੋਟ ਕੱਟਣੀ ਜਿਹੜਾ ਵਾ ਇਹ ਪਾਪ ਕਰਨ ਦੇ ਬਰਾਬਰ ਆ। ਸੋ ਮੈਂ ਤੇ ਸਾਰੀਆਂ ਰਾਜਨੀਤਿਕ ਧਿਰਾਂ ਨੂੰ, ਸਮਾਜਿਕ ਜਥੇਬੰਦੀਆਂ ਨੂੰ ਤੇ ਹਿੰਦੁਸਤਾਨ ਦੇ ਆਵਾਮ ਨੂੰ ਕਹਿੰਦਾ ਕਿ ਆਓ ਸਾਰੇ ਇਕੱਠੇ ਹੋਈਏ ਤੇ ਇਹ ਡੈਮੋਕ੍ਰੇਸੀ ਨੂੰ ਬਚਾਉਣ ਲਈ ਜਿਹੜਾ ਨਾ ਆਪਣੀ ਇੱਕ ਆਵਾਜ਼ 'ਚ ਗੱਲ ਕਰੀਏ, ਤਾਂ ਹੀ ਬਚਾਅ ਹੋ ਸਕਦਾ, ਨਹੀਂ ਤੇ ਮੁਖਾਵਤਾ ਕੇਵਲ ਡੈਮੋਕ੍ਰੇਸੀ ਦਾ ਰਹਿ ਗਿਆ, ਅੰਦਰ ਖਾਤੇ ਸਾਰੀ ਡਿਕਟੇਟਰਸ਼ਿਪ ਜਿਹੜੀ ਆ ਉਹ ਭਾਰੂ ਹੋਈ ਜਾ ਰਹੀ।